ਅੱਜ ਦੀ ਵੀਡੀਓ ਹੈਗੀ ਆ ਆਪਾਂ ਨੇ ਬਾਹਾਂ ਦੇ ਵਿੱਚ ਕਾਟਾਂ ਕਿਸ ਤਰ੍ਹਾਂ ਪਾਉਣੀਆਂ ਨੇ, ਠੀਕ ਹੈ ਜੀ। ਮੈਂ ਤੁਹਾਨੂੰ ਕਾਟ ਪਾਉਣੀ ਦੱਸੂਗੀ। ਆਪਾਂ ਨੇ ਲੈਂਥ ਲਗਾ ਕੇ ਕੱਪੜਾ ਕੱਟ ਕਰ ਲਿਆਗਾ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਨਾ ਦੇਖ ਸਕਦੇ ਹੋ ਤੁਸੀਂ ਫਲਾਵਰ ਆਪਾਂ ਨੇ ਸੈੱਟ ਕਰ ਲੈਣੇ ਨੇ, ਉੱਪਰ ਨੂੰ ਜਾਂਦੇ ਰੱਖ ਲੈਣੇ ਨੇ, ਜਿੱਧਰਲੀ ਸਾਈਡ ਆਪਾਂ ਨੇ ਮੋਢਾ ਰੱਖਣਾਗਾ, ਠੀਕ ਹੈ ਜੀ। ਕੱਪੜੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲਿਆਗਾ। ਕਾਟਾਂ ਦਾ ਮਾਰਕ ਆਪਾਂ ਨੇ ਇੱਧਰ ਬੰਦ ਸਾਈਡ ਨਹੀਂ ਕਰਨਾ ਹੈਗਾ, ਖੁੱਲੀ ਸਾਈਡ ਕਰਨਾਗਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਇੱਥੇ ਮਾਰਕ ਕਰਾਂਗੇ। ਫਲਾਵਰ ਆਪਣੇ ਉੱਪਰਲੀ ਸਾਈਡ ਨੂੰ ਜਾ ਰਹੇ ਨੇ, 3.5 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, ਠੀਕ ਹੈ ਜੀ। ਮੋਢਾ ਆਪਾਂ ਨੇ ਮਿਣ ਕੇ ਦੇਖ ਲੈਣਾ, 10-11 ਇੰਚ ਤਾਂ ਹੋਣਾ ਚਾਹੀਦਾ, ਠੀਕ ਹੈ ਜੀ। 10.5 ਦਾਗਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਮਤਲਬ ਫਿਟਿੰਗ ਦੇ ਅਕੋਰਡਿੰਗ ਹੁੰਦਾਗਾ, ਆਪਣੀ ਵੀ ਚੈਸਟ ਦਾ ਨਾਪ ਆਪਣਾ ਕਿੰਨਾ ਗਾ, ਉਸ ਹਿਸਾਬ ਨਾਲ ਇਹ ਜਿਹੜਾ ਮੋਢਾ ਹੁੰਦਾ ਵੱਧਦਾ ਘਟਦਾ ਹੁੰਦਾਗਾ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਕਾਟ ਪਾਉਣੀ ਸ਼ੁਰੂ ਕਰਾਂਗੇ। ਇੱਥੋਂ ਆਪਾਂ ਨੇ ਕਾਟ ਪਾ ਲੈਣੀ ਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਹਲਕੀ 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 ਆਪਾਂ ਨੇ ਡਾਊਨ ਕਰਦੇ ਜਾਣਾ ਇਸ ਤਰ੍ਹਾਂ, ਇਸ ਤਰ੍ਹਾਂ ਫਿਰ ਆਪਾਂ ਨੇ ਕਾਟ ਪਾ ਦੇਣੀ ਆ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ। ਇਹ ਇੱਧਰਲੀ ਸਾਈਡ ਆਪਾਂ ਨੇ ਪਹਿਲਾਂ ਮੂਰੀ ਦਾ ਮਾਰਕ ਕਰ ਲੈਣਾ, 5.5 ਇੰਚ ਦੀ ਮੂਰੀ ਹੈਗੀ, 1.5 ਇੰਚ ਆਪਾਂ ਐਕਸਟਰਾ ਲਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਮਾਰਕ ਕਰ ਲੈਣਾ ਤੇ ਆਹ ਮਾਰਕ ਨੂੰ ਇਹ ਮਾਰਕ ਦੇ ਨਾਲ ਆਪਾਂ ਨੇ ਮਿਲਾ ਦੇਣਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਨੇ ਇੱਥੇ ਫਰੰਟ ਕਾਟ ਆ ਜਿਹੜੀ ਪਾ ਦੇਣੀ ਆ ਇਸ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ। 1 ਇੰਚ ਦੀ ਆਪਾਂ ਨੇ ਇਹ ਕਾਟ ਪਾਉਣੀ ਆ, 1 ਇੰਚ ਦੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, 1 ਇੰਚ ਦੀ ਆਪਾਂ ਨੇ ਇਹ ਕਾਟ ਪਾਈ ਆ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਹੈ। ਇੱਧਰਲੀ ਸਾਈਡ ਤੋਂ ਆਪਾਂ ਨੇ ਤੇ ਇੱਧਰਲੀ ਸਾਈਡ ਤੋਂ ਹਲਕੀ ਹਲਕੀ ਰੱਖਣੀ ਹੈ, ਵਿਚਕਾਰ ਤੋਂ ਆਪਾਂ ਨੇ ਇਹ ਡੂੰਗੀ ਕਰ ਦੇਣੀ ਹੈ, ਮਤਲਬ 1 ਇੰਚ ਦੀ ਕਰਕੇ ਆਪਾਂ ਨੇ ਹਲਕੀ ਹਲਕੀ ਵਧਾ ਦੇਣੀ ਹੈ, ਫਿਰ ਇੱਧਰਲੀ ਸਾਈਡ ਤੋਂ ਘਟਾਉਂਦੇ ਘਟਾਉਂਦੇ ਆਪਾਂ ਨੇ ਫਿਰ ਘਟਾ ਦੇਣੀ ਹੈ। ਜਿੱਥੇ ਆਪਣਾ ਮੋਢੇ ਦਾ ਮਾਰਕ ਆਉਣਾਗਾ ਸਿਲਾਈ ਦਾ, ਮਤਲਬ ਸ਼ਰਟ ਦੀ ਦਾ, ਉੱਥੇ ਆਪਣੇ ਇੱਥੇ ਤੱਕ ਇਹਨੂੰ ਆਪਾਂ ਨੇ ਬੰਦ ਕਰ ਦੇਣਾ ਕਾਟ ਨੂੰ, ਠੀਕ ਹੈ ਜੀ। ਇਸ ਤੋਂ ਗਾਹਾਂ ਨਹੀਂ ਪਾਉਣੀ ਹੈਗੀ ਆਪਾਂ ਨੇ ਇਹ ਕਾਟ। ਤੇ ਹੁਣ ਆਪਾਂ ਕਟਾਈ ਕਰਨੀ ਸ਼ੁਰੂ ਕਰਾਂਗੇ। ਹੁਣ ਆਪਾਂ ਫਰੰਟ ਕਾਟ ਪਾਵਾਂਗੇ। ਇੱਧਰਲੀ ਸਾਈਡ ਨੂੰ ਘੁਮਾ ਲਾਂਗੇ ਕੱਪੜੇ ਨੂੰ। ਦੋ ਪੱਲਿਆਂ ਦੇ ਵਿੱਚ ਆਪਾਂ ਨੇ ਇਹ ਕਾਟ ਪਾਉਣੀ ਆ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਦੋ ਪੱਲਿਆਂ ਦੇ ਵਿੱਚ ਆਪਾਂ ਨੇ ਇਹ ਕਾਟ ਪਾਉਣੀ ਆ ਉੱਪਰਲਿਆਂ ਦੇ ਵਿੱਚ, ਠੀਕ ਹੈ ਜੀ। ਜਾਂ ਤਾਂ ਅੰਦਰਲੀ ਸਾਈਡ ਕੱਪੜਾ ਸਿੱਧਾ ਹੋਵੇ ਜਾਂ ਪੁੱਠਾ ਹੋਵੇ, ਇੱਕ ਪੁੱਠਾ ਸਿੱਧਾ ਨਹੀਂ ਹੋਣਾ ਚਾਹੀਦਾ, ਫਿਰ ਇੱਕ ਸਾਈਡ ਦੀਆਂ ਬਾਹਾਂ ਬਣ ਜਾਣਗੀਆਂ। ਹੁਣ ਆਪਾਂ ਇੱਥੇ ਕਾਟ ਪਾ ਦਾਂਗੇ।
ਠੀਕ ਹੈ ਜੀ, ਇੱਥੇ ਹੁਣ ਆਪਾਂ ਇੱਕ ਟੱਕ ਲਗਾ ਦਾਂਗੇ ਸੈਂਟਰ ਦਾ। ਠੀਕ ਹੈ ਜੀ, ਇੱਕ ਆਪਾਂ ਟੱਕ ਇੱਥੇ ਲਗਾ ਦਾਂਗੇ ਜਿੱਥੋਂ ਆਪਾਂ ਨੇ ਫੋਲਡ ਕਰਨੀਆਂ ਨੇ ਬਾਹਾਂ। ਠੀਕ ਹੈ ਜੀ, ਇੱਕ ਟੱਕ ਆਪਾਂ ਇੱਥੇ ਲਗਾ ਦਾਂਗੇ ਮੋਢਿਆਂ ਦਾ। ਠੀਕ ਹੈ ਜੀ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।